SHO ਦੇ ਵੱਲੋਂ ਇੱਕ ਵੀਡੀਓ ਜਾਰੀ ਕੀਤੀ ਗਈ ਹੈ। ਦਰਅਸਲ ਇਹ ਵੀਡੀਓ ਰਾਜਪੁਰਾ ਦੀ ਹੈ, ਜਿੱਥੇ ਇੱਕ ਬੱਚਾ ਪੁਲਿਸ ਨੂੰ 2-3 ਘੰਟੇ ਤੋਂ ਇੱਥੇ ਘੁੰਮਦਾ ਹੋਇਆ ਨਜ਼ਰ ਆਉਂਦਾ ਹੈ। ਜਦ ਉਸ ਬੱਚੇ ਨੂੰ ਪੁਲਿਸ ਦੇ ਵੱਲੋਂ ਉਸ ਦੇ ਕੋਲ ਜਾ ਕੇ ਉਸ ਤੋਂ ਪੁੱਛਗਿੱਛ ਕੀਤੀ ਗਈ ਹੈ ਤਾਂ ਦੱਸਿਆ ਜਾ ਰਿਹਾ ਹੈ ਕਿ ਬੱਚਾ ਕੁਝ ਬੋਲ ਨਹੀਂ ਪਾ ਰਿਹਾ ਤੇ ਇੱਥੇ ਕਾਫੀ ਸਮੇਂ ਤੋਂ ਘੁੰਮਦਾ ਹੋਇਆ ਵਿਖਾਈ ਦੇ ਰਿਹਾ। ਜਿਸ ਤੋਂ ਬਾਅਦ SHO ਦੇ ਵੱਲੋਂ ਇਹ ਵੀਡੀਓ ਜਾਰੀ ਕੀਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਨੇ ਬੇਨਤੀ ਕੀਤੀ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਇਸ ਬੱਚੇ ਨੂੰ ਇਸ ਦੇ ਮਾਪਿਆਂ ਤੱਕ, ਇਸ ਦੇ ਪਰਿਵਾਰ ਤੱਕ ਪਹੁੰਚਾਇਆ ਜਾ ਸਕੇ। ਤੇ ਰਾਜਪੁਰਾ ਦੇ ਵਿੱਚ ਪਿਛਲੇ 2-3 ਘੰਟੇ ਤੋਂ ਇਹ ਬੱਚਾ ਜਦੋਂ ਪੁਲਿਸ ਨੂੰ ਘੁੰਮਦਾ ਨਜ਼ਰ ਆਇਆ ਤਾਂ ਪੁਲਿਸ ਦੇ ਵੱਲੋਂ ਇਸ ਬੱਚੇ ਨੂੰ ਹੁਣ ਆਪਣੇ ਕੋਲ ਬੁਲਾਇਆ ਗਿਆ, ਪੁੱਛਗਿੱਛ ਕੀਤੀ ਗਈ। ਹਾਲਾਂਕਿ ਬੱਚਾ ਕੁਝ ਬੋਲ ਨਹੀਂ ਰਿਹਾ ਤਾਂ SHO ਦੇ ਵੱਲੋਂ ਇਹ ਵੀਡੀਓ ਜਾਰੀ ਕੀਤੀ ਗਈ ਹੈ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨ ਦੀ ਅਪੀਲ ਕੀਤੀ ਗਈ ਹੈ ਤਾਂ ਜੋ ਇਹ ਵੀਡੀਓ ਇਸ ਬੱਚੇ ਦੇ ਪਰਿਵਾਰ ਤੱਕ ਪਹੁੰਚ ਜਾਵੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ SHO city inspector Kirpal Singh. ਆਪਾਂ ਨੂੰ ਹੁਣੇ ਇੱਕ ਬੱਚਾ, ਇਹ ਬੱਚੇ ਦੀ ਉਮਰ ਹੈਗੀ ਹੈ ਤਕਰੀਬਨ 7, 8, 10 ਸਾਲ ਬੱਚੇ ਦੀ ਉਮਰ ਹੈ ਤੇ ਇਹ ਬੋਲਦਾ ਨਹੀਂਗਾ, ਨਾ ਹੀ ਕੋਈ ਦੱਸਦਾ। ਇੱਥੇ ਰਾਜਪੁਰੇ ਹੀ ਤੁਰਿਆ ਫਿਰ ਰਿਹਾ ਸੀ 2 ਘੰਟੇ ਤੋਂ। ਹੁਣ ਇਹ ਸਾਡੇ ਕੋਲ ਹੈ ਸਿਟੀ ਰਾਜਪੁਰੇ। ਜੇ ਕਿਸੇ ਦਾ ਹੈਗਾ ਤੇ ਸਾਡੀ ਮਦਦ ਕਰੋ, ਇਹਨੂੰ ਗਰੁੱਪਾਂ ਦੇ ਵਿੱਚ ਸ਼ੇਅਰ ਕਰੋ ਤੇ ਜੇ ਕਿਸੇ ਦਾ ਹੈਗਾ ਤਾਂ ਉਹਦਾ ਬੱਚਾ ਮਿਲ ਜੂਗਾ, ਮਾਂ-ਬਾਪ ਇਹਦੇ ਟੈਨਸ਼ਨ 'ਚ ਹੋਣਗੇ। Thank you. ਤੇਰਾ ਨਾਂ ਕੀ ਹੈ ਪੁੱਤ? ਨਾਂ ਕੀ ਹੈ ਤੇਰਾ? ਨਾਂ ਕੀ ਹੈ ਛੋਟੇ? ਨਾਂ ਕੀ ਹੈ ਪੁੱਤ? ਨਾਂ ਕੀ ਹੈ ਨਾਂ? ਇਹ ਬੋਲਦਾ ਨਹੀਂ ਭਾਜੀ, ਪਲੀਜ਼ ਕਰਿਓ, ਸਾਡੀ ਹੈਲਪ ਕਰਿਓ ਪਲੀਜ਼।
SHO ਦੇ ਵੱਲੋਂ ਇੱਕ ਵੀਡੀਓ ਜਾਰੀ ਕੀਤੀ ਗਈ ਹੈ। ਦਰਅਸਲ ਇਹ ਵੀਡੀਓ ਰਾਜਪੁਰਾ ਦੀ ਹੈ, ਜਿੱਥੇ ਇੱਕ ਬੱਚਾ ਪੁਲਿਸ ਨੂੰ 2-3 ਘੰਟੇ ਤੋਂ ਇੱਥੇ ਘੁੰਮਦਾ ਹੋਇਆ ਨਜ਼ਰ ਆਉਂਦਾ ਹੈ। ਜਦ ਉਸ ਬੱਚੇ ਨੂੰ ਪੁਲਿਸ ਦੇ ਵੱਲੋਂ ਉਸ ਦੇ ਕੋਲ ਜਾ ਕੇ ਉਸ ਤੋਂ ਪੁੱਛਗਿੱਛ ਕੀਤੀ ਗਈ ਹੈ ਤਾਂ ਦੱਸਿਆ ਜਾ ਰਿਹਾ ਹੈ ਕਿ ਬੱਚਾ ਕੁਝ ਬੋਲ ਨਹੀਂ ਪਾ ਰਿਹਾ ਤੇ ਇੱਥੇ ਕਾਫੀ ਸਮੇਂ ਤੋਂ ਘੁੰਮਦਾ ਹੋਇਆ ਵਿਖਾਈ ਦੇ ਰਿਹਾ। ਜਿਸ ਤੋਂ ਬਾਅਦ SHO ਦੇ ਵੱਲੋਂ ਇਹ ਵੀਡੀਓ ਜਾਰੀ ਕੀਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਨੇ ਬੇਨਤੀ ਕੀਤੀ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਇਸ ਬੱਚੇ ਨੂੰ ਇਸ ਦੇ ਮਾਪਿਆਂ ਤੱਕ, ਇਸ ਦੇ ਪਰਿਵਾਰ ਤੱਕ ਪਹੁੰਚਾਇਆ ਜਾ ਸਕੇ। ਤੇ ਰਾਜਪੁਰਾ ਦੇ ਵਿੱਚ ਪਿਛਲੇ 2-3 ਘੰਟੇ ਤੋਂ ਇਹ ਬੱਚਾ ਜਦੋਂ ਪੁਲਿਸ ਨੂੰ ਘੁੰਮਦਾ ਨਜ਼ਰ ਆਇਆ ਤਾਂ ਪੁਲਿਸ ਦੇ ਵੱਲੋਂ ਇਸ ਬੱਚੇ ਨੂੰ ਹੁਣ ਆਪਣੇ ਕੋਲ ਬੁਲਾਇਆ ਗਿਆ, ਪੁੱਛਗਿੱਛ ਕੀਤੀ ਗਈ। ਹਾਲਾਂਕਿ ਬੱਚਾ ਕੁਝ ਬੋਲ ਨਹੀਂ ਰਿਹਾ ਤਾਂ SHO ਦੇ ਵੱਲੋਂ ਇਹ ਵੀਡੀਓ ਜਾਰੀ ਕੀਤੀ ਗਈ ਹੈ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨ ਦੀ ਅਪੀਲ ਕੀਤੀ ਗਈ ਹੈ ਤਾਂ ਜੋ ਇਹ ਵੀਡੀਓ ਇਸ ਬੱਚੇ ਦੇ ਪਰਿਵਾਰ ਤੱਕ ਪਹੁੰਚ ਜਾਵੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ SHO city inspector Kirpal Singh. ਆਪਾਂ ਨੂੰ ਹੁਣੇ ਇੱਕ ਬੱਚਾ, ਇਹ ਬੱਚੇ ਦੀ ਉਮਰ ਹੈਗੀ ਹੈ ਤਕਰੀਬਨ 7, 8, 10 ਸਾਲ ਬੱਚੇ ਦੀ ਉਮਰ ਹੈ ਤੇ ਇਹ ਬੋਲਦਾ ਨਹੀਂਗਾ, ਨਾ ਹੀ ਕੋਈ ਦੱਸਦਾ। ਇੱਥੇ ਰਾਜਪੁਰੇ ਹੀ ਤੁਰਿਆ ਫਿਰ ਰਿਹਾ ਸੀ 2 ਘੰਟੇ ਤੋਂ। ਹੁਣ ਇਹ ਸਾਡੇ ਕੋਲ ਹੈ ਸਿਟੀ ਰਾਜਪੁਰੇ। ਜੇ ਕਿਸੇ ਦਾ ਹੈਗਾ ਤੇ ਸਾਡੀ ਮਦਦ ਕਰੋ, ਇਹਨੂੰ ਗਰੁੱਪਾਂ ਦੇ ਵਿੱਚ ਸ਼ੇਅਰ ਕਰੋ ਤੇ ਜੇ ਕਿਸੇ ਦਾ ਹੈਗਾ ਤਾਂ ਉਹਦਾ ਬੱਚਾ ਮਿਲ ਜੂਗਾ, ਮਾਂ-ਬਾਪ ਇਹਦੇ ਟੈਨਸ਼ਨ 'ਚ ਹੋਣਗੇ। Thank you. ਤੇਰਾ ਨਾਂ ਕੀ ਹੈ ਪੁੱਤ? ਨਾਂ ਕੀ ਹੈ ਤੇਰਾ? ਨਾਂ ਕੀ ਹੈ ਛੋਟੇ? ਨਾਂ ਕੀ ਹੈ ਪੁੱਤ? ਨਾਂ ਕੀ ਹੈ ਨਾਂ?
ਇਹ ਬੋਲਦਾ ਨਹੀਂ ਭਾਜੀ, ਪਲੀਜ਼ ਕਰਿਓ, ਸਾਡੀ ਹੈਲਪ ਕਰਿਓ ਪਲੀਜ਼।
SHO ਦੇ ਵੱਲੋਂ ਇੱਕ ਵੀਡੀਓ ਜਾਰੀ ਕੀਤੀ ਗਈ ਹੈ। ਦਰਅਸਲ ਇਹ ਵੀਡੀਓ ਰਾਜਪੁਰਾ ਦੀ ਹੈ, ਜਿੱਥੇ ਇੱਕ ਬੱਚਾ ਪੁਲਿਸ ਨੂੰ 2-3 ਘੰਟੇ ਤੋਂ ਇੱਥੇ ਘੁੰਮਦਾ ਹੋਇਆ ਨਜ਼ਰ ਆਉਂਦਾ ਹੈ। ਜਦ ਉਸ ਬੱਚੇ ਨੂੰ ਪੁਲਿਸ ਦੇ ਵੱਲੋਂ ਉਸ ਦੇ ਕੋਲ ਜਾ ਕੇ ਉਸ ਤੋਂ ਪੁੱਛਗਿੱਛ ਕੀਤੀ ਗਈ ਹੈ ਤਾਂ ਦੱਸਿਆ ਜਾ ਰਿਹਾ ਹੈ ਕਿ ਬੱਚਾ ਕੁਝ ਬੋਲ ਨਹੀਂ ਪਾ ਰਿਹਾ ਤੇ ਇੱਥੇ ਕਾਫੀ ਸਮੇਂ ਤੋਂ ਘੁੰਮਦਾ ਹੋਇਆ ਵਿਖਾਈ ਦੇ ਰਿਹਾ ਹੈ। ਜਿਸ ਤੋਂ ਬਾਅਦ SHO ਦੇ ਵੱਲੋਂ ਇਹ ਵੀਡੀਓ ਜਾਰੀ ਕੀਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਨੇ ਬੇਨਤੀ ਕੀਤੀ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਇਸ ਬੱਚੇ ਨੂੰ ਇਸ ਦੇ ਮਾਪਿਆਂ ਤੱਕ, ਇਸ ਦੇ ਪਰਿਵਾਰ ਤੱਕ ਪਹੁੰਚਾਇਆ ਜਾ ਸਕੇ। ਤੇ ਰਾਜਪੁਰਾ ਦੇ ਵਿੱਚ ਪਿਛਲੇ 2-3 ਘੰਟੇ ਤੋਂ ਇਹ ਬੱਚਾ ਜਦੋਂ ਪੁਲਿਸ ਨੂੰ ਘੁੰਮਦਾ ਨਜ਼ਰ ਆਇਆ ਤਾਂ ਪੁਲਿਸ ਦੇ ਵੱਲੋਂ ਇਸ ਬੱਚੇ ਨੂੰ ਹੁਣ ਆਪਣੇ ਕੋਲ ਬੁਲਾਇਆ ਗਿਆ, ਪੁੱਛਗਿੱਛ ਕੀਤੀ ਗਈ। ਹਾਲਾਂਕਿ ਬੱਚਾ ਕੁਝ ਬੋਲ ਨਹੀਂ ਰਿਹਾ ਤਾਂ SHO ਦੇ ਵੱਲੋਂ ਇਹ ਵੀਡੀਓ ਜਾਰੀ ਕੀਤੀ ਗਈ ਹੈ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨ ਦੀ ਅਪੀਲ ਕੀਤੀ ਗਈ ਹੈ ਤਾਂ ਜੋ ਇਹ ਵੀਡੀਓ ਇਸ ਬੱਚੇ ਦੇ ਪਰਿਵਾਰ ਤੱਕ ਪਹੁੰਚ ਜਾਵੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ SHO city inspector Kirpal Singh. ਆਪਾਂ ਨੂੰ ਹੁਣ ਇੱਕ ਬੱਚਾ, ਇਹ ਬੱਚੇ ਦੀ ਉਮਰ ਹੈਗੀ ਹੈ ਤਕਰੀਬਨ 7, 8, 10 ਸਾਲ ਬੱਚੇ ਦੀ ਉਮਰ ਹੈ ਤੇ ਇਹ ਬੋਲਦਾ ਨਹੀਂਗਾ, ਨਾ ਹੀ ਕੋਈ ਦੱਸਦਾ। ਇੱਥੇ ਰਾਜਪੁਰੇ ਹੀ ਤੁਰਿਆ ਫਿਰ ਰਿਹਾ ਸੀ 2 ਘੰਟੇ ਤੋਂ। ਹੁਣ ਇਹ ਸਾਡੇ ਕੋਲ ਹੈ ਸਿਟੀ ਰਾਜਪੁਰੇ। ਜੇ ਕਿਸੇ ਦਾ ਹੈਗਾ ਤੇ ਸਾਡੀ ਮਦਦ ਕਰੋ, ਇਹਨੂੰ ਗਰੁੱਪਾਂ ਦੇ ਵਿੱਚ ਸ਼ੇਅਰ ਕਰੋ ਤੇ ਜੇ ਕਿਸੇ ਦਾ ਹੈਗਾ ਤਾਂ ਉਹਦਾ ਬੱਚਾ ਮਿਲ ਜੂਗਾ, ਮਾਂ-ਬਾਪ ਇਹਦੇ ਟੈਨਸ਼ਨ 'ਚ ਹੋਣਗੇ। Thank you. ਤੇਰਾ ਨਾਂ ਕੀ ਹੈ ਪੁੱਤ? ਨਾਂ ਕੀ ਹੈ ਤੇਰਾ? ਨਾਂ ਕੀ ਹੈ ਛੋਟੇ? ਨਾਂ ਕੀ ਹੈ ਪੁੱਤ? ਨਾਂ ਕੀ ਹੈ ਨਾਂ? ਇਹ ਬੋਲਦਾ ਨਹੀਂ ਭਾਜੀ, ਪਲੀਜ਼ ਕਰਿਓ, ਸਾਡੀ ਹੈਲਪ ਕਰਿਓ ਪਲੀਜ਼।
SHO ਦੇ ਵੱਲੋਂ ਇੱਕ ਵੀਡੀਓ ਜਾਰੀ ਕੀਤੀ ਗਈ ਹੈ। ਦਰਅਸਲ ਇਹ ਵੀਡੀਓ ਰਾਜਪੁਰਾ ਦੀ ਹੈ, ਜਿੱਥੇ ਇੱਕ ਬੱਚਾ ਪੁਲਿਸ ਨੂੰ 2-3 ਘੰਟੇ ਤੋਂ ਇੱਥੇ ਘੁੰਮਦਾ ਹੋਇਆ ਨਜ਼ਰ ਆਉਂਦਾ ਹੈ। ਜਦ ਉਸ ਬੱਚੇ ਨੂੰ ਪੁਲਿਸ ਦੇ ਵੱਲੋਂ ਉਸ ਦੇ ਕੋਲ ਜਾ ਕੇ ਉਸ ਤੋਂ ਪੁੱਛਗਿੱਛ ਕੀਤੀ ਗਈ ਹੈ ਤਾਂ ਦੱਸਿਆ ਜਾ ਰਿਹਾ ਹੈ ਕਿ ਬੱਚਾ ਕੁਝ ਬੋਲ ਨਹੀਂ ਪਾ ਰਿਹਾ ਤੇ ਇੱਥੇ ਕਾਫੀ ਸਮੇਂ ਤੋਂ ਘੁੰਮਦਾ ਹੋਇਆ ਵਿਖਾਈ ਦੇ ਰਿਹਾ ਹੈ। ਜਿਸ ਤੋਂ ਬਾਅਦ SHO ਦੇ ਵੱਲੋਂ ਇਹ ਵੀਡੀਓ ਜਾਰੀ ਕੀਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਨੇ ਬੇਨਤੀ ਕੀਤੀ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਇਸ ਬੱਚੇ ਨੂੰ ਇਸ ਦੇ ਮਾਪਿਆਂ ਤੱਕ, ਇਸ ਦੇ ਪਰਿਵਾਰ ਤੱਕ ਪਹੁੰਚਾਇਆ ਜਾ ਸਕੇ। ਤੇ ਰਾਜਪੁਰਾ ਦੇ ਵਿੱਚ ਪਿਛਲੇ 2-3 ਘੰਟੇ ਤੋਂ ਇਹ ਬੱਚਾ ਜਦੋਂ ਪੁਲਿਸ ਨੂੰ ਘੁੰਮਦਾ ਨਜ਼ਰ ਆਇਆ ਤਾਂ ਪੁਲਿਸ ਦੇ ਵੱਲੋਂ ਇਸ ਬੱਚੇ ਨੂੰ ਹੁਣ ਆਪਣੇ ਕੋਲ ਬੁਲਾਇਆ ਗਿਆ, ਪੁੱਛਗਿੱਛ ਕੀਤੀ ਗਈ। ਹਾਲਾਂਕਿ ਬੱਚਾ ਕੁਝ ਬੋਲ ਨਹੀਂ ਰਿਹਾ ਤਾਂ SHO ਦੇ ਵੱਲੋਂ ਇਹ ਵੀਡੀਓ ਜਾਰੀ ਕੀਤੀ ਗਈ ਹੈ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨ ਦੀ ਅਪੀਲ ਕੀਤੀ ਗਈ ਹੈ ਤਾਂ ਜੋ ਇਹ ਵੀਡੀਓ ਇਸ ਬੱਚੇ ਦੇ ਪਰਿਵਾਰ ਤੱਕ ਪਹੁੰਚ ਜਾਵੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ SHO city inspector Kirpal Singh. ਆਪਾਂ ਨੂੰ ਹੁਣ ਇੱਕ ਬੱਚਾ, ਇਹ ਬੱਚੇ ਦੀ ਉਮਰ ਹੈਗੀ ਹੈ ਤਕਰੀਬਨ 7, 8, 10 ਸਾਲ ਬੱਚੇ ਦੀ ਉਮਰ ਹੈ ਤੇ ਇਹ ਬੋਲਦਾ ਨਹੀਂਗਾ, ਨਾ ਹੀ ਕੋਈ ਦੱਸਦਾ। ਇੱਥੇ ਰਾਜਪੁਰੇ ਹੀ ਤੁਰਿਆ ਫਿਰ ਰਿਹਾ ਸੀ 2 ਘੰਟੇ ਤੋਂ। ਹੁਣ ਇਹ ਸਾਡੇ ਕੋਲ ਹੈ ਸਿਟੀ ਰਾਜਪੁਰੇ। ਜੇ ਕਿਸੇ ਦਾ ਹੈਗਾ ਤੇ ਸਾਡੀ ਮਦਦ ਕਰੋ, ਇਹਨੂੰ ਗਰੁੱਪਾਂ ਦੇ ਵਿੱਚ ਸ਼ੇਅਰ ਕਰੋ ਤੇ ਜੇ ਕਿਸੇ ਦਾ ਹੈਗਾ ਤਾਂ ਉਹਦਾ ਬੱਚਾ ਮਿਲ ਜੂਗਾ, ਮਾਂ-ਬਾਪ ਇਹਦੇ ਟੈਨਸ਼ਨ 'ਚ ਹੋਣਗੇ। Thank you. ਤੇਰਾ ਨਾਂ ਕੀ ਹੈ ਪੁੱਤ? ਨਾਂ ਕੀ ਹੈ ਤੇਰਾ? ਨਾਂ ਕੀ ਹੈ ਛੋਟੇ? ਨਾਂ ਕੀ ਹੈ ਪੁੱਤ? ਨਾਂ ਕੀ ਹੈ ਨਾਂ?
ਇਹ ਬੋਲਦਾ ਨਹੀਂ ਭਾਜੀ, ਪਲੀਜ਼ ਕਰਿਓ, ਸਾਡੀ ਹੈਲਪ ਕਰਿਓ ਪਲੀਜ਼।
SHO ਦੇ ਵੱਲੋਂ ਇੱਕ ਵੀਡੀਓ ਜਾਰੀ ਕੀਤੀ ਗਈ ਹੈ। ਦਰਅਸਲ ਇਹ ਵੀਡੀਓ ਰਾਜਪੁਰਾ ਦੀ ਹੈ, ਜਿੱਥੇ ਇੱਕ ਬੱਚਾ ਪੁਲਿਸ ਨੂੰ 2-3 ਘੰਟੇ ਤੋਂ ਇੱਥੇ ਘੁੰਮਦਾ ਹੋਇਆ ਨਜ਼ਰ ਆਉਂਦਾ ਹੈ। ਜਦ ਉਸ ਬੱਚੇ ਨੂੰ ਪੁਲਿਸ ਦੇ ਵੱਲੋਂ ਉਸ ਦੇ ਕੋਲ ਜਾ ਕੇ ਉਸ ਤੋਂ ਪੁੱਛਗਿੱਛ ਕੀਤੀ ਗਈ ਹੈ ਤਾਂ ਦੱਸਿਆ ਜਾ ਰਿਹਾ ਹੈ ਕਿ ਬੱਚਾ ਕੁਝ ਬੋਲ ਨਹੀਂ ਪਾ ਰਿਹਾ ਤੇ ਇੱਥੇ ਕਾਫੀ ਸਮੇਂ ਤੋਂ ਘੁੰਮਦਾ ਹੋਇਆ ਵਿਖਾਈ ਦੇ ਰਿਹਾ। ਜਿਸ ਤੋਂ ਬਾਅਦ SHO ਦੇ ਵੱਲੋਂ ਇਹ ਵੀਡੀਓ ਜਾਰੀ ਕੀਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਨੇ ਬੇਨਤੀ ਕੀਤੀ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਇਸ ਬੱਚੇ ਨੂੰ ਇਸ ਦੇ ਮਾਪਿਆਂ ਤੱਕ, ਇਸ ਦੇ ਪਰਿਵਾਰ ਤੱਕ ਪਹੁੰਚਾਇਆ ਜਾ ਸਕੇ। ਤਾਂ ਰਾਜਪੁਰਾ ਦੇ ਵਿੱਚ ਪਿਛਲੇ 2-3 ਘੰਟੇ ਤੋਂ ਇਹ ਬੱਚਾ ਜਦੋਂ ਪੁਲਿਸ ਨੂੰ ਘੁੰਮਦਾ ਨਜ਼ਰ ਆਇਆ ਤਾਂ ਪੁਲਿਸ ਦੇ ਵੱਲੋਂ ਇਸ ਬੱਚੇ ਨੂੰ ਹੁਣ ਆਪਣੇ ਕੋਲ ਬੁਲਾਇਆ ਗਿਆ, ਪੁੱਛਗਿੱਛ ਕੀਤੀ ਗਈ। ਹਾਲਾਂਕਿ ਬੱਚਾ ਕੁਝ ਬੋਲ ਨਹੀਂ ਰਿਹਾ ਤਾਂ SHO ਦੇ ਵੱਲੋਂ ਇਹ ਵੀਡੀਓ ਜਾਰੀ ਕੀਤੀ ਗਈ ਹੈ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨ ਦੀ ਅਪੀਲ ਕੀਤੀ ਗਈ ਹੈ ਤਾਂ ਜੋ ਇਹ ਵੀਡੀਓ ਇਸ ਬੱਚੇ ਦੇ ਪਰਿਵਾਰ ਤੱਕ ਪਹੁੰਚ ਜਾਵੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ SHO city inspector Kirpal Singh. ਆਪਾਂ ਨੂੰ ਹੁਣ ਇੱਕ ਬੱਚਾ, ਇਹ ਬੱਚੇ ਦੀ ਉਮਰ ਹੈਗੀ ਹੈ ਤਕਰੀਬਨ 7, 8, 10 ਸਾਲ ਬੱਚੇ ਦੀ ਉਮਰ ਹੈ ਤੇ ਇਹ ਬੋਲਦਾ ਨਹੀਂਗਾ, ਨਾ ਹੀ ਕੋਈ ਦੱਸਦਾ। ਇੱਥੇ ਰਾਜਪੁਰੇ ਹੀ ਤੁਰਿਆ ਫਿਰ ਰਿਹਾ ਸੀ 2 ਘੰਟੇ ਤੋਂ। ਹੁਣ ਇਹ ਸਾਡੇ ਕੋਲ ਹੈ ਸਿਟੀ ਰਾਜਪੁਰੇ। ਜੇ ਕਿਸੇ ਦਾ ਹੈਗਾ ਤੇ ਸਾਡੀ ਮਦਦ ਕਰੋ, ਇਹਨੂੰ ਗਰੁੱਪਾਂ ਦੇ ਵਿੱਚ ਸ਼ੇਅਰ ਕਰੋ ਤੇ ਜੇ ਕਿਸੇ ਦਾ ਹੈਗਾ ਤਾਂ ਉਹਦਾ ਬੱਚਾ ਮਿਲ ਜੂਗਾ, ਮਾਂ-ਬਾਪ ਇਹਦੇ ਟੈਨਸ਼ਨ 'ਚ ਹੋਣਗੇ। Thank you. ਤੇਰਾ ਨਾਂ ਕੀ ਹੈ ਪੁੱਤ? ਨਾਂ ਕੀ ਹੈ ਤੇਰਾ? ਨਾਂ ਕੀ ਹੈ ਛੋਟੇ? ਨਾਂ ਕੀ ਹੈ ਪੁੱਤ? ਨਾਂ ਕੀ ਹੈ ਨਾਂ? ਇਹ ਬੋਲਦਾ ਨਹੀਂ ਭਾਜੀ, ਪਲੀਜ਼ ਕਰਿਓ, ਸਾਡੀ ਹੈਲਪ ਕਰਿਓ ਪਲੀਜ਼।
SHO ਦੇ ਵੱਲੋਂ ਇੱਕ ਵੀਡੀਓ ਜਾਰੀ ਕੀਤੀ ਗਈ ਹੈ। ਦਰਅਸਲ ਇਹ ਵੀਡੀਓ ਰਾਜਪੁਰਾ ਦੀ ਹੈ, ਜਿੱਥੇ ਇੱਕ ਬੱਚਾ ਪੁਲਿਸ ਨੂੰ 2-3 ਘੰਟੇ ਤੋਂ ਇੱਥੇ ਘੁੰਮਦਾ ਹੋਇਆ ਨਜ਼ਰ ਆਉਂਦਾ ਹੈ। ਜਦ ਉਸ ਬੱਚੇ ਨੂੰ ਪੁਲਿਸ ਦੇ ਵੱਲੋਂ ਉਸ ਦੇ ਕੋਲ ਜਾ ਕੇ ਉਸ ਤੋਂ ਪੁੱਛਗਿੱਛ ਕੀਤੀ ਗਈ ਹੈ ਤਾਂ ਦੱਸਿਆ ਜਾ ਰਿਹਾ ਹੈ ਕਿ ਬੱਚਾ ਕੁਝ ਬੋਲ ਨਹੀਂ ਪਾ ਰਿਹਾ ਤੇ ਇੱਥੇ ਕਾਫੀ ਸਮੇਂ ਤੋਂ ਘੁੰਮਦਾ ਹੋਇਆ ਵਿਖਾਈ ਦੇ ਰਿਹਾ। ਜਿਸ ਤੋਂ ਬਾਅਦ SHO ਦੇ ਵੱਲੋਂ ਇਹ ਵੀਡੀਓ ਜਾਰੀ ਕੀਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਨੇ ਬੇਨਤੀ ਕੀਤੀ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਇਸ ਬੱਚੇ ਨੂੰ ਇਸ ਦੇ ਮਾਪਿਆਂ ਤੱਕ, ਇਸ ਦੇ ਪਰਿਵਾਰ ਤੱਕ ਪਹੁੰਚਾਇਆ ਜਾ ਸਕੇ। ਤਾਂ ਰਾਜਪੁਰਾ ਦੇ ਵਿੱਚ ਪਿਛਲੇ 2-3 ਘੰਟੇ ਤੋਂ ਇਹ ਬੱਚਾ ਜਦੋਂ ਪੁਲਿਸ ਨੂੰ ਘੁੰਮਦਾ ਨਜ਼ਰ ਆਇਆ ਤਾਂ ਪੁਲਿਸ ਦੇ ਵੱਲੋਂ ਇਸ ਬੱਚੇ ਨੂੰ ਹੁਣ ਆਪਣੇ ਕੋਲ ਬੁਲਾਇਆ ਗਿਆ, ਪੁੱਛਗਿੱਛ ਕੀਤੀ ਗਈ। ਹਾਲਾਂਕਿ ਬੱਚਾ ਕੁਝ ਬੋਲ ਨਹੀਂ ਰਿਹਾ ਤਾਂ SHO ਦੇ ਵੱਲੋਂ ਇਹ ਵੀਡੀਓ ਜਾਰੀ ਕੀਤੀ ਗਈ ਹੈ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨ ਦੀ ਅਪੀਲ ਕੀਤੀ ਗਈ ਹੈ ਤਾਂ ਜੋ ਇਹ ਵੀਡੀਓ ਇਸ ਬੱਚੇ ਦੇ ਪਰਿਵਾਰ ਤੱਕ ਪਹੁੰਚ ਜਾਵੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ SHO city inspector Kirpal Singh. ਆਪਾਂ ਨੂੰ ਹੁਣ ਇੱਕ ਬੱਚਾ, ਇਹ ਬੱਚੇ ਦੀ ਉਮਰ ਹੈਗੀ ਹੈ ਤਕਰੀਬਨ 7, 8, 10 ਸਾਲ ਬੱਚੇ ਦੀ ਉਮਰ ਹੈ ਤੇ ਇਹ ਬੋਲਦਾ ਨਹੀਂਗਾ, ਨਾ ਹੀ ਕੋਈ ਦੱਸਦਾ। ਇੱਥੇ ਰਾਜਪੁਰੇ ਹੀ ਤੁਰਿਆ ਫਿਰ ਰਿਹਾ ਸੀ 2 ਘੰਟੇ ਤੋਂ। ਹੁਣ ਇਹ ਸਾਡੇ ਕੋਲ ਹੈ ਸਿਟੀ ਰਾਜਪੁਰੇ। ਜੇ ਕਿਸੇ ਦਾ ਹੈਗਾ ਤੇ ਸਾਡੀ ਮਦਦ ਕਰੋ, ਇਹਨੂੰ ਗਰੁੱਪਾਂ ਦੇ ਵਿੱਚ ਸ਼ੇਅਰ ਕਰੋ ਤੇ ਜੇ ਕਿਸੇ ਦਾ ਹੈਗਾ ਤਾਂ ਉਹਦਾ ਬੱਚਾ ਮਿਲ ਜੂਗਾ, ਮਾਂ-ਬਾਪ ਇਹਦੇ ਟੈਨਸ਼ਨ 'ਚ ਹੋਣਗੇ। Thank you. ਤੇਰਾ ਨਾਂ ਕੀ ਹੈ ਪੁੱਤ? ਨਾਂ ਕੀ ਹੈ ਤੇਰਾ? ਨਾਂ ਕੀ ਹੈ ਛੋਟੇ? ਨਾਂ ਕੀ ਹੈ ਪੁੱਤ? ਨਾਂ ਕੀ ਹੈ ਨਾਂ?
ਇਹ ਬੋਲਦਾ ਨਹੀਂ ਭਾਜੀ, ਪਲੀਜ਼ ਕਰਿਓ, ਸਾਡੀ ਹੈਲਪ ਕਰਿਓ ਪਲੀਜ਼।
SHO ਦੇ ਵੱਲੋਂ ਇੱਕ ਵੀਡੀਓ ਜਾਰੀ ਕੀਤੀ ਗਈ ਹੈ। ਦਰਅਸਲ ਇਹ ਵੀਡੀਓ ਰਾਜਪੁਰਾ ਦੀ ਹੈ, ਜਿੱਥੇ ਇੱਕ ਬੱਚਾ ਪੁਲਿਸ ਨੂੰ 2-3 ਘੰਟੇ ਤੋਂ ਇੱਥੇ ਘੁੰਮਦਾ ਹੋਇਆ ਨਜ਼ਰ ਆਉਂਦਾ ਹੈ। ਜਦ ਉਸ ਬੱਚੇ ਨੂੰ ਪੁਲਿਸ ਦੇ ਵੱਲੋਂ ਉਸ ਦੇ ਕੋਲ ਜਾ ਕੇ ਉਸ ਤੋਂ ਪੁੱਛਗਿੱਛ ਕੀਤੀ ਗਈ ਹੈ ਤਾਂ ਦੱਸਿਆ ਜਾ ਰਿਹਾ ਹੈ ਕਿ ਬੱਚਾ ਕੁਝ ਬੋਲ ਨਹੀਂ ਪਾ ਰਿਹਾ ਤੇ ਇੱਥੇ ਕਾਫੀ ਸਮੇਂ ਤੋਂ ਘੁੰਮਦਾ ਹੋਇਆ ਵਿਖਾਈ ਦੇ ਰਿਹਾ। ਜਿਸ ਤੋਂ ਬਾਅਦ SHO ਦੇ ਵੱਲੋਂ ਇਹ ਵੀਡੀਓ ਜਾਰੀ ਕੀਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਨੇ ਬੇਨਤੀ ਕੀਤੀ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਇਸ ਬੱਚੇ ਨੂੰ ਇਸ ਦੇ ਮਾਪਿਆਂ ਤੱਕ, ਇਸ ਦੇ ਪਰਿਵਾਰ ਤੱਕ ਪਹੁੰਚਾਇਆ ਜਾ ਸਕੇ। ਤੇ ਰਾਜਪੁਰਾ ਦੇ ਵਿੱਚ ਪਿਛਲੇ 2-3 ਘੰਟੇ ਤੋਂ ਇਹ ਬੱਚਾ ਜਦੋਂ ਪੁਲਿਸ ਨੂੰ ਘੁੰਮਦਾ ਨਜ਼ਰ ਆਇਆ ਤਾਂ ਪੁਲਿਸ ਦੇ ਵੱਲੋਂ ਇਸ ਬੱਚੇ ਨੂੰ ਹੁਣ ਆਪਣੇ ਕੋਲ ਬੁਲਾਇਆ ਗਿਆ, ਪੁੱਛਗਿੱਛ ਕੀਤੀ ਗਈ। ਹਾਲਾਂਕਿ ਬੱਚਾ ਕੁਝ ਬੋਲ ਨਹੀਂ ਰਿਹਾ, ਤਾਂ SHO ਦੇ ਵੱਲੋਂ ਇਹ ਵੀਡੀਓ ਜਾਰੀ ਕੀਤੀ ਗਈ ਹੈ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨ ਦੀ ਅਪੀਲ ਕੀਤੀ ਗਈ ਹੈ ਤਾਂ ਜੋ ਇਹ ਵੀਡੀਓ ਇਸ ਬੱਚੇ ਦੇ ਪਰਿਵਾਰ ਤੱਕ ਪਹੁੰਚ ਜਾਵੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ SHO city inspector Kirpal Singh. ਆਪਾਂ ਨੂੰ ਹੁਣੇ ਇੱਕ ਬੱਚਾ, ਇਹ ਬੱਚੇ ਦੀ ਉਮਰ ਹੈਗੀ ਹੈ ਤਕਰੀਬਨ 7-8, 10 ਸਾਲ ਬੱਚੇ ਦੀ ਉਮਰ ਹੈ ਤੇ ਇਹ ਬੋਲਦਾ ਨਹੀਂਗਾ, ਨਾ ਹੀ ਕੋਈ ਦੱਸਦਾ। ਇੱਥੇ ਰਾਜਪੁਰੇ ਹੀ ਤੁਰਿਆ ਫਿਰ ਰਿਹਾ ਸੀ 2 ਘੰਟੇ ਤੋਂ। ਹੁਣ ਇਹ ਸਾਡੇ ਕੋਲ ਹੈ ਸਿਟੀ ਰਾਜਪੁਰੇ। ਜੇ ਕਿਸੇ ਦਾ ਹੈਗਾ ਤੇ ਸਾਡੀ ਮਦਦ ਕਰੋ, ਇਹਨੂੰ ਗਰੁੱਪਾਂ ਦੇ ਵਿੱਚ ਸ਼ੇਅਰ ਕਰੋ ਤੇ ਜੇ ਕਿਸੇ ਦਾ ਹੈਗਾ ਤਾਂ ਉਹਦਾ ਬੱਚਾ ਮਿਲ ਜੂਗਾ, ਮਾਂ-ਬਾਪ ਇਹਦੇ ਟੈਨਸ਼ਨ 'ਚ ਹੋਣਗੇ। Thank you. ਤੇਰਾ ਨਾਂ ਕੀ ਹੈ ਪੁੱਤ? ਨਾਂ ਕੀ ਹੈ ਤੇਰਾ? ਨਾਂ ਕੀ ਹੈ ਛੋਟੇ? ਨਾਂ ਕੀ ਹੈ ਪੁੱਤ? ਨਾਂ ਕੀ ਹੈ ਨਾਂ? ਇਹ ਬੋਲਦਾ ਨਹੀਂ ਭਾਜੀ, ਪਲੀਜ਼ ਕਰਿਓ, ਸਾਡੀ ਹੈਲਪ ਕਰਿਓ।